ਇਹ ਤਾਂ ਵੇਚ ਕੇ ਗਿਆ, ਹੋਰ ਦਿਖਾ ਦੇ।
ਆਪਣਾ ਕਿਹੜਾ ਆਪਣਾ ਕਿਹੜਾ ਹੈਗਾ?
ਵੀਹ ਕਿਲੋ ਦਾ ਖੜਨਾ ਯਾਰ।
ਆ ਵੀਰੇ, ਕਿੱਥੇ ਚੱਲ ਪਰਚੀ
ਪਰਚੀ ਕਰਾ ਲਾ।
ਉਹ ਮਿੱਠੂ,
ਕਰਾ ਨਾਲੇ।
ਆ ਬੱਕਰਾ ਬਣਾ ਦੇ, ਖੋਲ ਦੇ ਮੈਨੂੰ ਓਏ।
ਤਾਂ ਹੋਰ ਹੀ ਦਿਖਾ ਦੇ
ਇਹਦਾ ਉੱਚਾ ਗਏ ਸੀ ਯਾਰ।
ਇਹ ਸੋਚਾ।
ਕਿੰਨਾ ਕੁ ਮੋੜੀ ਮੈਂ ਕਹਾਂਗਾ ਸਾਡਾ ਕੁਛ ਨਹੀਂ ਵੇਚਦੇ ਹੈਗੇ, ਅਸੀਂ ਧੱਕਾ ਕਰਨਾ ਹੈ।
ਜੇ ਤਾਂ ਵੇਚਣਾ ਵੇਚਦੇ ਯਾਰ, ਨਹੀਂ ਜਾਂਦੇ।
ਹਾਂ।
ਦੇਣਾ ਕਿੰਨੇ ਦਾ ਫਿਰ? ਆਹ ਸਹੀ ਦੱਸ ਦੇ।
ਤਾਂ ਤੈਨੂੰ ਬਾਰਾਂ ਹਜ਼ਾਰ ਦਾ ਕਹਿੰਦਾ ਸਾਢੇ ਅਠਾਰਾਂ ਦੀ ਲੈ ਲਈ ਮੈਂ ਤੁਝਾ।
ਕੱਦੂ ਕਰੋਗੇ ਹੂੰ ਤੇਰਾ ਮੰਡੀ ਚ ਮੁੱਕ ਗਈ।
ਅੱਛਾ ਯਾਰ।
ਹੈਂ?
ਨਾ ਇਹਨੂੰ ਮਿਲੇ ਬਾਰਾਂ।
ਇੱਕ ਵਾਧੇ ਵਾਸਤੇ ਹੀ ਵੇਚ ਲੈ।
ਹਾਂ, ਕੋਈ ਹੋਰ ਲੈਂਦਾ ਹੋ ਜਾਏਗਾ।
ਕੁਛ ਖਾ ਪੀ ਕਰਾਇਆ।
ਉਹਦਾ ਚੱਲੀ ਜਾਂਦਾ।
ਉਹਦੇ ਮੁਕਾਬਲੇ ਤਾਂ ਫਿਰ ਭੈਣ ਚੋਦ ਸੱਤ ਵੀ ਜ਼ਿਆਦੇ ਹੈ।
ਬਾਕੀ ਆ ਪੈਸੇ ਵੱਟ ਲੈ, ਇਹ ਤੁਹਾਡੇ ਜਵਾਕਾਂ ਨੂੰ ਤਾਂ ਦੇਵੇਂਗਾ ਜਾ ਕੇ ਦੋ ਰੁਪਈਏ।
ਫਿਰ ਤਾਂ ਇਹ ਚਾਰ ਵਜਨ ਤੋਲ ਤੋਲ ਕੇ।
ਬਾਰਾਂ
ਲੈ ਰਾਜੂ, ਗਿਆਰਾਂ ਹਜ਼ਾਰ ਦਾ ਲੈ ਜਾ, ਇਹ ਲੈ ਕੇ ਜਾਣਾ।
ਯਾਰਾਂ ਦਾ ਕਿੱਥੇ ਵਿਕੂਗਾ?
ਦਸ ਬੰਦਿਆਂ ਤੋਂ ਕਹਾ ਲੋ ਯਾਰ, ਜੇ ਗਿਆਰਾਂ ਦਾ ਲੱਗਦਾ ਗਿਆਰਾਂ ਦਾ ਜੇ ਕਹਿਤਾ ਕਿਸੇ ਨੇ ਵੀ ਗਿਆਰਾਂ ਦਾ ਹੈਗਾ।
ਸਾਢੇ ਸੱਤ ਦਾ ਦਿੰਨੇ, ਸਾਢੇ ਸੱਤ ਦਾ ਦਿੰਨੇ, ਅੱਠ ਦਾ ਦਿੰਨੇ।
ਤੇ ਲੈ ਕੇ ਜਾਣਾ ਦਸ ਹਜ਼ਾਰ ਦਾ ਲੈ ਕੇ ਜਾਣਾ, ਹਾਂ ਜਾਂ ਨਾ?
ਹਾਂ,
ਇੱਕ ਰੁਪਿਆ ਘੱਟ ਨਹੀਂ ਹੋਣਾ ਗਲੀ ਵਾਲਾ।
ਆਏ ਰਾਜੂ, ਆਇਓ।
ਢਾਈ ਸੌ ਲੈਣਗੇ।
ਸੁਣ
ਹਾਂ,
ਨਾ ਨਾ, ਆ ਜਾ, ਆ ਜਾ ਬਾਈ।
ਬਈ ਸੁਣ। ਓਏ ਖੜ, ਓਏ ਖੜ, ਓਏ ਐ ਨਾ ਭੱਜ।
ਗਲੀ ਵਾਲਾ ਇੱਕ ਰੁਪਈਆ ਘੱਟ ਨਹੀਂ ਹੋਣਾ। ਹਾਂ,
ਆ ਜਾ।
ਉਰੇ ਤਾਂ ਆ ਜਾ।
ਓਰੇ ਆ, ਓਰੇ ਆ, ਉਰੇ।
ਚਲੋ ਫਿਰ ਲੱਗਿਆ।
ਉਹ ਇੰਨੇ ਪੈਸੇ ਨਹੀਂ।
ਮੇਮਣਾ ਦੇ ਲੈ ਆਪਣਾ ਸਾਫ ਸੁਥਰਾ ਮੇਮਣਾ।
ਮੇਰੀ ਇੱਕ ਗੱਲ ਸੁਣ ਲੈ, ਤੂੰ ਮਾਲਕ ਹੈ ਤੇ ਇਹ ਉਹਦਾ ਕਿ ਤੇਰਾ?
ਹਾਂ, ਮੈਂ ਆ ਲੈ ਦੋਨੀ ਆ ਜੀ।
ਮੈਂ ਤੁਸੀਂ ਤਾਂ ਦੋ ਹੋ ਗਏ, ਅਸੀਂ ਇਕੱਲੇ ਆ। ਓਏ, ਇਹ ਤਾਂ ਬੋਲਦੇ ਹੀ ਨਹੀਂ,
ਕਿਉਂ ਦੋ ਤੁਸੀਂ ਹੋ? ਕਿਉਂ ਨਹੀਂ ਬੋਲਦਾ?
ਇਹ ਨਹੀਂ ਖੜਿਆ ਜਦੋਂ ਮੈਂ ਮੇਰਾ ਫੋਨ ਟਾਈਮ ਸੀ ਮੈਂ ਬੋਲੀ ਮੈਂ।
ਬੋਲਦਾ ਹੀ ਨਹੀਂ, ਉਹ ਤਾਂ ਬੋਲਦਾ ਹੀ ਨਹੀਂ।
ਆ ਬੋਲਦਾ ਅੱਖਾਂ ਨਾਲ ਸਾਬਤ ਬਣਾਉਂਦਾ ਤੈਨੂੰ।
ਮੈਂ ਮਿੱਠੂ ਬੋਲਿਆ ਵਿਚਾਰਾ, ਫਿਰ ਰੋਕਦਾ ਵੀ ਬੋਲਿਆ ਨਾ ਕਰ।
ਅੱਖਾਂ ਨਾਲ।